ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਨਗਰ ਕੌਂਸਲ ਨਾਭਾ ਦੀ ਪ੍ਰਧਾਨਗੀ ਨੂੰ ਲੈ ਕੇ 17 ਕੌਂਸਲਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਪ੍ਰਧਾਨ ਸੁਜਾਤਾ ਚਾਵਲਾ ਦੇ ਵਿਰੁੱਧ ਬੇਭਰੋਸਗੀ ਮਤਾ ਪਾਇਆ ਗਿਆ, ਜਿਸ ਨੂੰ ਸਾਬਿਤ ਕਰਨ ਲਈ ਮੰਗਲਵਾਰ 16 ਸਤੰਬਰ ਤੈਅ ਕੀਤੀ ਗਈ ਸੀ। ਇਸ ਤੋਂ ਪਹਿਲਾਂ ਹੀ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਦਰਅਸਲ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੇਵ ਸਿੰਘ ਮਾਨ ਨੂੰ ਕਿਸਾਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ। ਤੇ ਇਸ ਸੰਬੰਧੀ ਅੱਜ ਬੀਜੇਪੀ ਦੇ ਸੀਨੀਅਰ ਨੇਤਾ ਤੇ ਸਾਬਕਾ ਚੇਅਰਮੈਨ ਗੁਰਤੇਜ ਸਿੰਘ ਢਿੱਲੋਂ ਨੇ ਨਾਭਾ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਆਗੂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਕਿਸਾਨਾਂ ਦੀ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਸੀ। ਇਸ ਕਰਕੇ ਹੁਣ ਵਿਧਾਇਕ ਦੇਵ ਮਾਨ ਨੂੰ ਅਜਿਹੇ ਵਿਅਕਤੀ ਦਾ ਸਾਥ ਨਹੀਂ ਦੇਣਾ ਚਾਹੀਦਾ। ਨਾਭਾ ਤੋਂ ਅਵਤਾਰ ਚੰਦ ਧਰਮਸੋਤ ਦੀ ਰਿਪੋਰਟ।
ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਪੱਪੂ ਹੈ, ਇਹਨਾਂ ਨੂੰ ਹੀ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜਾਤਾ ਜਿਹੜੀ ਹੈਗੀ ਹੈ, ਉਹਨੂੰ ਵੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ। ਜਿਹੜੇ ਐਮਸੀ ਨੇ ਇੱਥੋਂ ਦੇ, ਉਹਨਾਂ ਨੂੰ ਦਬਾਇਆ ਜਾ ਰਿਹਾ। 23 ਐਮਸੀ ਚੋਂ 19 ਐਮਸੀ ਤਾਂ ਟੋਟਲੀ ਉਲਟ ਨੇ ਕਿ ਕਿਸੇ ਤਰੀਕੇ ਉਹਨਾਂ ਤੋਂ ਖਹਿੜਾ ਛਡਾਇਆ ਜਾਵੇ, ਨਵਾਂ ਪ੍ਰਧਾਨ ਲਾਇਆ ਜਾਵੇ, ਇਲਾਕੇ ਦੀ ਸੇਵਾ ਕੀਤੀ ਜਾਵੇ। ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ, ਉਹ ਚਾਹੁੰਦੇ ਨੇ ਕਿ ਇੱਕ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਗਏ, ਫੜਿਆ ਗਿਆ, ਦੋਸ਼ੀ ਕਰਾਰ ਹੋ ਗਿਆ, ਕਿ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਤੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ, ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ, ਤਾਂ ਤੁਸੀਂ ਪਰਚਾ ਦਰਜ ਕੀਤਾ। ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ, ਆਪਾਂ ਉਮੀਦ ਕਰ ਸਕਦੇ ਹਾਂ? ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਕਿਸੇ ਐਮਸੀ ਨਾਲ ਜੇ ਕਿਸੇ ਤਰ੍ਹਾਂ ਧੱਕਾ ਹੁੰਦਾ, ਉਹ ਮੈਨੂੰ ਸੰਪਰਕ ਕਰੇ, ਮੈਂ ਦੇਖਦਾ ਕਿਵੇਂ ਕੋਈ ਧੱਕਾ ਕਰਦਾ। ਦੋ ਪ੍ਰਪੋਜ਼ਲਸ ਰੇਲਵੇ ਬੋਰਡ ਨੂੰ ਗਏ ਨੇ ਮੇਰੀ ਚਿੱਠੀ ਤੋਂ ਬਾਅਦ। ਇਹਦੇ 'ਚ ਮੈਂ ਬਠਿੰਡੇ ਤੋਂ ਸ਼ਤਾਬਦੀ ਮੰਗੀ ਹੈ ਸੈਂਟਰ ਤੋਂ, ਵਾਇਆ ਪਟਿਆਲਾ ਦਿੱਲੀ। ਉਹਦੇ 'ਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ, ਇਹਨਾਂ ਦੇ ਕਹੇ ਤੇ ਕਿ ਨਾਭਾ ਵਿਧਾਨ ਸਭਾ ਹਲਕੇ ਨੂੰ 8:14 ਮਿੰਟ ਤੇ ਸ਼ਤਾਬਦੀ ਇੱਥੇ ਰੁਕਿਆ ਕਰੂਗੀ, 8:16 ਮਿੰਟ ਤੇ ਚੱਲੂਗੀ ਇੱਥੋਂ, ਤੇ ਉਹੀ ਗੱਡੀ ਸ਼ਾਮ ਨੂੰ 5:38 ਮਿੰਟ ਤੇ ਨਾਭੇ ਰੁਕਿਆ ਕਰੂਗੀ, 5:40 ਮਿੰਟ ਤੇ ਇੱਥੋਂ ਚੱਲ ਪਿਆ ਕਰੂਗੀ।
ਕਿਹੜੀ ਡੇਟ ਤੋਂ ਸ਼ੁਰੂ ਹੋਊਗੀ?
ਆਹ ਪ੍ਰਪੋਜ਼ਲ ਬਣ ਚੁੱਕਿਆ ਜੀ, ਰੇਲਵੇ ਬੋਰਡ ਕੋਲ ਗਿਆ, ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ, WhatsApp ਤੇ ਵੀ ਭੇਜ ਦੂੰਗਾ। ਤੇ ਜਿਹੜੀ ਆਹ ਸ਼ਤਾਬਦੀ ਹੈਗੀ, 6:10 ਮਿੰਟ ਤੇ ਉੱਥੋਂ ਬਠਿੰਡੇ ਤੋਂ ਚੱਲਿਆ ਕਰੂਗੀ, 1:25 ਮਿੰਟ ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਪਹੁੰਚੂਗੀ 1:25 ਤੇ। ਤੇ ਉਹੀ ਟ੍ਰੇਨ ਨਾਭੇ ਜਿਹੜੀ ਸਵੇਰੇ ਪਹੁੰਚੂਗੀ 8:14 ਤੇ, 8:16 ਤੇ ਚੱਲੂਗੀ, ਤੇ ਸ਼ਾਮ ਨੂੰ 5:38 ਮਿੰਟ ਤੇ ਨਾਭੇ ਦੇ ਲੋਕ ਇੱਥੇ ਉਤਰ ਜਾਇਆ ਕਰਨਗੇ। ਆ ਨਾਭੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਦੇਣ ਆਇਆ ਸੀ, ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਹਾਂ ਪਾਰਟੀ ਦਾ, ਆਪਾਂ ਸਾਰੇ ਰਲ ਮਿਲ ਕੇ ਐਫਰਟ ਕੀਤੇ ਨੇ, ਤੇ ਉਹਦੇ 'ਚ ਨਾਭਾ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆਹ ਟਾਈਮ ਮੈਂ ਪਵਾਇਆ ਹੈਗਾ ਕਿ ਨਾਭੇ ਸਟਾਪੇਜ ਹੋਵੇ ਇਹਦਾ।
ਅੰਦਾਜ਼ਾ ਕਿੰਨੀ ਕੁ ਦੇਰ ਨੂੰ ਸਟਾਰਟ ਹੋ ਜੂਗੀ?
ਆਹ ਜੀ ਐਗਜ਼ੈਕਟ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸ ਦੂੰਗਾ ਟਾਈਮ, ਕਿਉਂਕਿ ਬਕਾਇਦਾ ਇਹਦਾ ਅਨਾਉਂਸਮੈਂਟ ਹੋਊਗੀ, ਸਾਰਾ ਕੁਝ ਹੋਊਗਾ। ਪ੍ਰਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ, ਦੋ ਪ੍ਰਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਦੇ।
ਕੁਝ ਫਾਟਕਾਂ ਦੇ ਉੱਪਰ ਓਵਰਬ੍ਰਿਜ ਜਾਂ ਅੰਡਰਬ੍ਰਿਜ ਬਣਨੇ ਪੈਂਡਿੰਗ ਨੇ, ਜਿਵੇਂ ਥੂਈ ਰੋਡ ਦੇ ਉੱਪਰ, ਕਿ ਉਹ ਦੁਬਾਰਾ ਕਿਉਂ ਨਹੀਂ ਰੇਲਵੇ ਵਿਭਾਗ ਵੱਲੋਂ ਕੁਝ ਕੀਤਾ ਜਾਂਦਾ?
ਨਹੀਂ, ਦੇਖੋ, ਇਹਦੇ 'ਚ ਜਿਹੜੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜਸ ਦੀ ਗੱਲ ਕਰਦੇ ਆ, ਸੈਂਟਰ ਤਾਂ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ। ਜਿਵੇਂ ਪਟਿਆਲਾ ਨਾਭਾ ਰੋਡ ਹੈ, ਫੋਰ ਲੇਨਿੰਗ ਕਰਾਉਣ ਲਈ 32 ਕਰੋੜ 52 ਲੱਖ ਰੁਪਏ ਦੀ 2019 ਦੀ ਪਾਸ ਕਰਾਈ ਹੋਈ ਹੈ।
ਲੇਕਿਨ ਪੰਜਾਬ ਸਰਕਾਰ, ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ DPR ਹੀ ਨਹੀਂ ਭੇਜਦੇ। ਤੇ ਜਿਹੜੇ ਰੇਲਵੇ ਓਵਰ ਬ੍ਰਿਜਸ ਦੀ ਗੱਲ ਕਰਦੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹਦੇ 'ਚ ਵੀ ਆਪਾਂ ਨੂੰ ਐਫਰਟਸ ਕਰਕੇ, ਜੇ ਮੇਰੇ ਧਿਆਨ 'ਚ ਲਿਆਓ ਜਿੱਥੇ ਜੋ ਚੀਜ਼ ਹੈਗੀ ਹੈ, ਐਫਰਟਸ ਕਰਕੇ ਆਪਾਂ ਨਾਭਾ ਸ਼ਾਹਪੁਰ ਜੀ ਨੂੰ ਦੱਸੋ, ਸਾਰਿਆਂ ਨੂੰ ਦੱਸੋ।
ਕਿਸੇ ਮੁੱਕੇ ਹਿੱਸਾ ਨਹੀਂ ਪਾਇਆ ਪੰਜਾਬ ਸਰਕਾਰ ਨੇ ਥੂਹੀ ਪੁਲ ਵਾਲਾ।
ਹਾਂ, ਉਹਦੇ 'ਚ ਐਗਜ਼ੈਕਟ ਜਿਵੇਂ ਦੱਸਿਆ ਪਲਵਿੰਦਰ ਜੀ ਦੱਸ ਰਹੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ, ਹਿੱਸਾ ਨਹੀਂ ਪਾਇਆ, ਕਿਉਂਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ ਤੇ ਉਹਦੇ 'ਚ ਐਗਜ਼ੈਕਟ ਜੋ ਫਿਗਰ ਹੋਊਗੀ, ਕਿਉਂ ਨਹੀਂ ਕੀਤਾ ਗਿਆ, ਉਹ ਤਾਂ ਡਾਟਾ ਦੇਖ ਕੇ ਮੈਂ ਦੱਸ ਸਕਦਾ ਤੁਹਾਨੂੰ। ਲੇਕਿਨ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ, ਪੂਰੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ 'ਚ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ, ਜਿਹੜੇ ਉਹ ਪੂਰੇ ਹਿੰਦੁਸਤਾਨ ਜਾ ਰਹੇ, ਉਹ ਵੀ ਪੰਜਾਬ 'ਚ ਪੂਰੇ ਦੇ ਪੂਰੇ ਆਉਣਗੇ। ਕੋਈ ਵੀ ਪ੍ਰੋਜੈਕਟ ਐਸਾ ਨਹੀਂ ਹੈਗਾ ਜਿਹੜਾ ਪੰਜਾਬ 'ਚ ਨਾ ਆਵੇ।